ਉਹ ਇੱਕ ਬੰਦਾ ਪੌੜੀ ਲਾਉਂਦਾ ਸ਼ਰੇਆਮ ਚੌਂਕ ਦੇ ਵਿਚਾਲੇ ਅਤੇ ਚੜ੍ਹ ਕੇ ਉੱਪਰ ਬੁੱਤ ਦੇ ਅਤੇ ਹਥੌੜੇ ਨਾਲ ਬੁੱਤ ਤੋੜਨਾ ਸ਼ੁਰੂ ਕਰ ਦਿੰਦਾ। ਇੱਕ ਤਾਂ ਪਹਿਲੀ ਗੱਲ ਇਹ ਹੈ ਕਿ ਡਰ ਕਿਸੇ ਦਾ ਨਹੀਂ, ਜੋ ਮਰਜ਼ੀ ਮਨ ਆਇਆ ਤੁਸੀਂ ਉਹ ਕਰੋ, ਐਡਾ ਲੋਕਤੰਤਰ ਦਾ ਲੋਕ ਫਾਇਦਾ ਲੈਂਦੇ ਆ। ਦੂਸਰੀ ਗੱਲ, ਅਚਾਨਕ ਕਿਸੇ ਵੀ ਇੱਦਾਂ ਦੀ ਸ਼ਖਸੀਅਤ ਨੂੰ ਇਸ ਤਰ੍ਹਾਂ ਅਪਮਾਨਿਤ ਕਰਨਾ, ਇਹਦੇ ਤੁਹਾਨੂੰ ਪਤਾ ਆਪਣੇ ਦੇਸ਼ ਦੇ ਵਿੱਚ ਮੁੱਦੇ ਜਿਹੜੇ ਆ ਉਹ ਹੋਰ ਤਰ੍ਹਾਂ ਬਣ ਜਾਂਦੇ ਆ, ਉਹਦੇ ਕੋਣ ਹੋਰ ਬਣ ਜਾਂਦੇ ਆ। ਪਰ ਇਸ ਨੂੰ ਜੇ ਆਪਾਂ ਉਸੇ ਪੱਖ ਤੋਂ ਵੇਖੀਏ ਜਿਹੜੇ ਪੱਖ ਤੋਂ ਰਾਜਨੀਤੀ ਵੇਖਦੀ ਹੈ, ਤਾਂ ਇਹ ਬੁੱਤ ਨੂੰ ਤੋੜਨਾ ਜਾਂ ਬੁੱਤ ਦਾ ਅਪਮਾਨ ਕਰਨਾ ਕਿਹੜੀ ਗੱਲ ਨੂੰ ਇਸ਼ਾਰਾ ਕਰ ਰਿਹਾ, ਕਿੱਧਰ ਨੂੰ ਗੱਲ ਜਾ ਰਹੀ ਆ?
ਵੇਖੋ, ਯੂਪੀ ਦੇ ਵਿੱਚ ਨਾ ਕੁਝ ਸਮਾਂ ਪਹਿਲਾਂ
ਜੀ।
ਅੰਬੇਦਕਰ ਜੀ ਦੇ ਬੁੱਤ ਦੇ ਉੱਤੇ ਇੱਕ ਪਿੰਜਰਾ ਬਣਾਉਣਾ ਪਿਆ ਸੀਗਾ ਤੇ ਸਿਕਿਉਰਿਟੀ ਲਾਉਣੀ ਪਈ ਸੀ।
ਹੂੰ।
ਇਹ ਦੌਰ ਕੈਸਾ ਹੈ ਸਾਹਿਬ,
ਬਿਲਕੁਲ।
ਇਹ ਦੇਖਣ ਵਾਲੀ ਸਮਝਣ ਵਾਲੀ ਗੱਲ ਹੈ।
ਜੀ।
ਹੁਣ ਜਿਹੜੀ ਇਹ ਘਟਨਾ ਹੋਈ ਆ, ਉਹ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਜੇ ਇੱਕ ਆਪਣੇ ਨੁਕਤੇ ਨਿਗਾਹ ਤੋਂ ਪੱਖ ਦੇਖੀਏ, ਸਰ ਅੰਬੇਦਕਰ ਸਾਹਿਬ ਹੈ ਕੌਣ?
ਹੂੰ। ਜੀ। ਬਿਲਕੁਲ।
ਪਹਿਲੀ ਗੱਲ, ਮੈਂ ਜਿਹੜੇ ਇਸ ਤਰ੍ਹਾਂ ਦੇ ਮਹਾਨ ਲੋਕ ਆ ਨਾ, ਉਹਨਾਂ ਬਾਰੇ ਪੜ੍ਹਦਾ ਜਾਂ ਸੁਣਦਾ ਰਹਿਣਾ ਜੀ।
ਹੂੰ। ਜੀ।
ਮੈਂ ਕਹਿੰਦਾ ਯਾਰ, ਜੇ ਖੁੱਲੇ ਦਿਮਾਗ ਦੇ ਨਾਲ ਬੰਦਾ ਇਹੋ ਜਿਹੇ ਬੰਦਿਆਂ ਦੀ ਜੀਵਨੀ ਪੜ੍ਹ ਲਵੇ ਨਾ,
ਹੂੰ।
ਬੰਦੇ ਦੇ ਕਪਾਟ ਖੁੱਲ ਸਕਦੇ ਆ।
ਬਿਲਕੁਲ, ਦ੍ਰਿਸ਼ਟੀਕੋਣ ਹੀ ਬਦਲ ਜਾਂਦਾ ਚੀਜ਼ਾਂ ਨੂੰ ਵੇਖਣ ਦਾ।
ਠੀਕ ਹੈ ਨਾ ਜੀ, ਕਿ ਇਹਨਾਂ 'ਚ ਕਿਆ ਗਜ਼ਬ ਦੀ ਕਹਿ ਲਓ ਲਗਨ ਸੀ, ਮਿਹਨਤੀ ਸਨ, ਰੌਸ਼ਨ ਦਿਮਾਗ ਸਨ, ਦਾਨਿਸ਼ਮੰਦ ਸਨ, ਤੇ ਸਮਾਜ ਪ੍ਰਤੀ ਜਾਂ ਆਪਣੇ ਭਾਈਚਾਰੇ ਪ੍ਰਤੀ ਇਹਨਾਂ ਦਾ ਕਿਸ ਤਰ੍ਹਾਂ ਦਾ ਸੋਚਣਾ ਸੀਗਾ।
ਹੂੰ। ਜੀ। ਹੂੰ। ਜੀ। ਬਿਲਕੁਲ। ਹੂੰ। ਹੂੰ। ਜੀ।
ਪਰ ਸਾਡੇ ਲੋਕ, ਤੁਹਾਨੂੰ ਪਤਾ, ਇੱਕ ਦੌਰ ਐਸਾ ਆਇਆ ਹੋਇਆ ਹੈ ਭਾਰਤ ਦੇ ਵਿੱਚ ਕਿ ਨਫ਼ਰਤ ਦੀ ਰਾਜਨੀਤੀ ਬਹੁਤ ਹਾਵੀ ਹੈ।
ਹੂੰ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਲਿਤਾਂ ਦੇ ਵਿੱਚ ਪੂਜਨੀਕ ਨੇ ਐਸਸੀ ਭਾਈਚਾਰੇ 'ਚ।
ਜੀ, ਬੇਸ਼ੱਕ।
ਠੀਕ ਹੈ, ਸਾਰੇ ਅੰਬੇਦਕਰਵਾਦੀ ਨਹੀਂ ਹੁੰਦੇ ਐਸਸੀ ਵੀ, ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ, ਪਰ ਬਹੁਤ ਵੱਡੇ ਭਾਈਚਾਰੇ ਦੇ ਵਿੱਚ ਉਹਨਾਂ ਦੀ ਜਿਹੜੀ ਜਗ੍ਹਾ ਹੈ ਨਾ, ਉਹ ਪੂਜਨੀਕ ਦੇ ਤੌਰ ਤੇ।
ਹੂੰ। ਹਾਂ, ਬਿਲਕੁਲ। ਹੂੰ।
ਹੁਣ ਤੁਸੀਂ ਹਿਸਾਬ ਲਾ ਲਓ ਕਿ ਕਿੱਡਾ ਵੱਡਾ ਮਹੱਤਵ ਪਾਏਗਾ, ਕਿਉਂਕਿ ਉਹਨਾਂ ਦੀ ਬਦੌਲਤ ਇਹਨਾਂ ਨੂੰ ਬਰੋਬਰ ਅਧਿਕਾਰ ਮਿਲੇ, ਸਭ ਤੋਂ ਵੱਡਾ ਰਿਜ਼ਰਵੇਸ਼ਨ,
ਜੀ। ਹੂੰ। ਮਿਲੇ, ਬਿਲਕੁਲ। ਹੂੰ।
ਤੇ ਕਹਿ ਲਓ ਕਿ ਜਿਨ੍ਹਾਂ ਨੇ ਸਦੀਆਂ ਤੋਂ ਇਹਨਾਂ ਨੂੰ ਦੱਬਿਆ ਕੁਚਲਿਆ, ਅੱਜ ਉਹਨਾਂ ਦੇ ਬਰੋਬਰ ਦਲਿਤ ਚੇਤਨਾ ਖੜ ਰਹੀ ਹੈ।
ਜੀ। ਹੂੰ। ਜੀ।
ਠੀਕ ਹੈ ਜੀ, ਉਸ ਦੌਰ ਦੇ ਵਿੱਚ ਪੰਜਾਬ ਵਰਗੇ ਸੂਬੇ 'ਚ ਇਹ ਘਟਨਾ ਦਾ ਵਾਪਰਨਾ,
ਹੂੰ। ਸੱਚਮੁੱਚ ਮੰਦਭਾਗਾ ਵੀ ਹੈ ਅਤੇ ਸਵਾਲ ਵੀ ਖੜ੍ਹੇ ਕਰਦਾ।
ਤੇ ਇਸ ਤੋਂ ਇਸ ਤੋਂ ਇਲਾਵਾ ਅੱਗੇ ਚੱਲੋ, ਵਿਜੇ ਸਾਂਪਲਾ ਜੀ ਦਾ ਬਹੁਤ ਜਲਦੀ ਰਿਐਕਟ ਕਰਨਾ, ਸਰ ਜੋ ਤੁਹਾਨੂੰ ਦੱਸ ਰਿਹਾ ਸੀਗਾ ਕਿ ਕੀ ਇੱਥੇ ਐਸਸੀ ਵਰਸਸ ਜੱਟ ਬਣੇਗਾ, ਕੀ ਇਹ ਸੰਕੇਤ ਨਹੀਂ ਹੈ ਸਰ?
ਹੂੰ। ਹੂੰ। ਬਿਲਕੁਲ।
ਮਾਫ ਕਰਨਾ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਮੇਰਾ ਆਪਣਾ ਅੰਦਾਜ਼ਾ ਹੈ, ਠੀਕ ਹੈ ਨਾ ਜੀ।
ਜੀ। ਹੂੰ।
ਮਤਲਬ ਇਮਕਾਨ ਤੇ ਮੰਨਦੇ ਜਾ ਰਹੇ ਆ ਨਾ।
ਪਰ ਜਿੰਨਾ ਕਿ ਮੌਕਾ ਲੱਗਿਆ ਤੇ ਨਾਲ ਦੀ ਨਾਲ ਗੱਲ ਆਈ ਤੇ ਸਾਹਮਣੇ ਜੀ। ਹੂੰ।
ਹੁਣ ਇਹ ਬੰਦਾ ਜਿਹੜਾ ਤੁਸੀਂ ਹਿਸਾਬ ਲਾ ਲਓ, ਇਹ ਤੇ ਧਰਮਕੋਟ ਦਾ,
ਹੂੰ।
ਧਰਮਕੋਟ ਦਾ ਤੇ ਖੁਦ ਐਸੀ ਭਾਈਚਾਰੇ ਚੋਂ ਹੈ। ਤੁਸੀਂ ਸੋਚ ਕੇ ਦੇਖੋ, ਜ਼ਿਆਦਾਤਰ ਪੰਜਾਬ ਦੇ ਵਿੱਚ ਅੰਬੇਦਕਰਵਾਦੀ ਨੇ ਐਸੀ ਭਾਈਚਾਰੇ ਵਾਲੇ।
ਹੂੰ ਜੀ।
ਮੈਂ ਜਿਵੇਂ ਕਿਹਾ ਕਿ ਸਾਰੇ ਦੇ ਸਾਰੇ ਤਾਂ ਨਹੀਂ, ਤਾਂ ਮਤਲਬ ਕਿ ਆਪਣੇ ਪੰਜਾਬ ਦੇ ਲਿਹਾਜ਼ ਨਾਲ ਦੇਖੀਏ ਜ਼ਿਆਦਾਤਰ ਅੰਬੇਦਕਰਵਾਦੀ ਨੇ ਐਸੀ ਭਾਈਚਾਰੇ ਵਾਲੇ।
ਹੂੰ ਹੂੰ। ਹੂੰ। ਜੀ ਜੀ।
ਇਹ ਬੰਦਾ ਉੱਥੇ ਜਾਂਦਾ ਤੇ ਤੁਸੀਂ ਦੇਖੋ ਕਿੱਡੀ ਦਲੇਰੀ ਦੇ ਨਾਲ ਇਹ ਸਭ ਕੁਝ ਕਰ ਰਿਹਾ।
ਬਿਲਕੁਲ।
ਉਸ ਤੋਂ ਬਾਅਦ ਉਹਨੂੰ ਫੜਿਆ ਜਾਂਦਾ, ਕੋਈ ਕੁੱਟਮਾਰ ਵੀ ਹੋਈ ਆ, ਉਸ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ।
ਹੂੰ। ਜੀ।
ਪੁਲਿਸ ਵਾਲਿਆਂ ਨੇ ਕਿਤੇ ਇਹ ਨਹੀਂ ਕਿਹਾ ਕਿ ਉਹ ਮੈਂਟਲੀ ਸਿੱਕ ਹੈ। ਜੋ ਉੱਥੋਂ ਦੇ ਕਮਿਸ਼ਨਰ ਸਾਹਿਬ ਗੁਰਪ੍ਰੀਤ ਜੀ, ਜੋ ਉਹਨਾਂ ਨੇ ਮੁੱਢਲੇ ਤੌਰ ਤੇ ਆਪਣਾ ਅਧਿਕਾਰਤ ਬਿਆਨ ਜਨਤਕ ਕੀਤਾ, ਉਹਦੇ ਵਿੱਚ ਤੇ ਕਿਤੇ ਨਹੀਂ ਉਹਨਾਂ ਨੇ ਕਿਹਾ ਕਿ ਕੋਈ ਬਈ
ਹੂੰ। ਜੀ। ਹੂੰ। ਬਿਲਕੁਲ। ਇਹ ਕਿਸ ਤਰ੍ਹਾਂ ਦਾ ਕੋਈ ਮਾਨਸਿਕ ਰੋਗੀ ਹੈ ਜਾਂ ਹਾਂ ਜੀ।
ਮਾਨਸਿਕ ਤੌਰ ਤੇ ਬਿਮਾਰ ਹੈ ਜਾਂ ਬਈ ਇਹ ਬੰਦਾ ਜਿਹੜਾ ਇਹ ਇੱਦਾਂ ਹੀ ਤੁਰਿਆ ਫਿਰਦਾ ਸੀਗਾ, ਸਟ੍ਰੈਸ ਦੇ ਵਿੱਚ ਸੀਗਾ, ਇਹਨੇ ਇੱਦਾਂ ਹੀ ਕਰ ਦਿੱਤਾ।
ਹੂੰ। ਜੀ।
ਇਹਦਾ ਮਤਲਬ ਕਿ ਮੁੱਢਲੀ ਜਾਂਚ ਦੇ ਵਿੱਚ ਇਹ ਚੀਜ਼ ਤੇ ਘੱਟੋ ਘੱਟ ਇਹਨਾਂ ਨੂੰ ਤਸਦੀਕ ਹੋ ਗਈ ਆ ਕਿ ਇਹ ਬੰਦਾ ਮਾਨਸਿਕ ਤੌਰ ਤੇ ਠੀਕ ਹੈ।
ਹੂੰ। ਆਹ ਭੁੱਲ ਭੁਲੇਖੇ 'ਚ ਕੁਛ ਨਹੀਂ ਹੋਇਆ।
ਹਾਂਜੀ, ਇੱਕ ਤਾਂ ਹੁੰਦਾ ਨਾ ਆਪਾਂ ਹਮੇਸ਼ਾ ਥੋੜਾ ਹਮਦਰਦੀ ਦਾ ਉਹਦੇ ਵੱਲ ਉਲਾਰ ਵੀ ਰੱਖਦੇ ਹਾਂ, ਜਿਹੜਾ ਇਸ ਤਰ੍ਹਾਂ ਦਾ ਕੋਈ ਮੈਂਟਲੀ ਸਿੱਕ ਹੁੰਦਾ, ਚਾਹੇ ਉਹ ਬੇਅਦਬੀ ਦਾ ਮਾਮਲਾ ਹੋਵੇ ਜਾਂ ਕਿਸੇ ਕਿਸਮ ਦੀ ਕੋਈ ਵੀ ਨਿਰਾਦਰ ਦੀ ਕੋਈ ਕਹਾਣੀ ਹੋਵੇ, ਤਾਂ ਆਪਾਂ ਕਹਿ ਦਿੰਦੇ ਕਿ ਯਾਰ ਚਲੋ ਬੰਦਾ ਇਹ ਠੀਕ ਹੀ ਨਹੀਂ ਹੈਗਾ ਤੇ ਕੀ ਕਰੋਗੇ ਇਹਨੂੰ।
ਹੂੰ। ਜੀ। ਹੂੰ ਹੂੰ ਬਿਲਕੁਲ। ਜੀ। ਹੂੰ। ਪਰ ਇੱਥੇ ਉਹ ਪੱਖ ਬਣਦਾ ਨਹੀਂ।
ਜਿਹੋ ਜਿਹਾ ਪੁਲਿਸ ਨੇ ਤੇ ਮੁੱਢਲੀ ਜਾਂਚ ਤੋਂ ਬਾਅਦ ਇਹ ਕਿਤੇ ਵੀ ਕਿਹਾ ਹੀ ਨਹੀਂ ਹੈ ਕਿ ਇਹ ਬੰਦਾ ਜਿਹੜਾ ਮਾਨਸਿਕ ਤੌਰ ਤੇ ਰੋਗੀ ਆ।
ਜੀ। ਹੂੰ ਹੂੰ। ਹੂੰ।
ਤੇ ਇਹਦਾ ਮਤਲਬ ਹੈ ਕਿ ਮਾਨਸਿਕ ਤੌਰ ਤੇ ਜਿਹੜਾ ਬੰਦਾ ਠੀਕ ਆ, ਜੇ ਉਹ ਇਸ ਤਰ੍ਹਾਂ ਦੇ ਐਕਸ਼ਨਸ ਨੂੰ ਅੰਜਾਮ ਦੇ ਰਿਹਾ ਹੈ,
ਹੂੰ।
ਜਿਹੜਾ ਕਿ ਪਤਾ ਹੋਵੇ ਕਿ ਕਿਸੇ ਵਰਗ ਵਾਸਤੇ ਪੂਜਨੀਕ ਹੈ,
ਜੀ।
ਤਾਂ ਤੁਸੀਂ ਕੀ ਅੰਦਾਜ਼ਾ ਲਾਉਂਦੇ ਹੋ? ਔਰ ਵਿਜੇ ਸਾਂਪਲਾ ਕੀ ਕਹਿ ਰਹੇ ਨੇ?
ਹੂੰ।
ਹਾਲਾਂਕਿ ਦਰਬਾਰ ਸਾਹਿਬ ਤੋਂ ਇਹ ਜਿਹੜੀ ਜਗ੍ਹਾ ਹੈ, ਦੱਸਦੇ ਆ ਕਿ ਉੱਥੋਂ ਕਿਲੋਮੀਟਰ ਦੂਰ ਹੈ।
ਹੂੰ।
ਉਹਨਾਂ ਨੇ ਨਾਲ ਦੀ ਨਾਲ ਪੋਸਟ ਪਾ ਕੇ ਤੇ ਐਸਜੀਪੀਸੀ ਤੋਂ ਜਵਾਬ ਮੰਗ ਲਿਆ ਕਿ ਹੁਣ ਜਵਾਬ ਦਿਓ।
ਹੂੰ।
ਸਰ, ਐਸਜੀਪੀਸੀ ਇਸ ਤਰ੍ਹਾਂ ਦੇ ਕਾਰੇ ਦੀ ਕੀ ਜਵਾਬ ਦੇ ਕਰੇ?
ਜੀ ਜੀ ਬਿਲਕੁਲ ਬਿਲਕੁਲ।
ਕਾਰੇ ਦੀ ਨਿੰਦਾ ਕੀਤੀ ਹੈ ਸਾਰਿਆਂ ਨੇ।
ਹੂੰ।
ਤੁਸੀਂ ਔਜਲਾ ਸਾਹਿਬ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਸਾਰੇ ਹੀ ਲੀਡਰ ਦੇਖ ਲਓ, ਬੇਸ਼ੱਕ ਉਹਨਾਂ ਦੀਆਂ ਪੋਲੀਟੀਕਲੀ ਲੋੜਾਂ ਨੇ, ਐਸੀ ਭਾਈਚਾਰੇ ਦੀ ਵੋਟ ਚਾਹੀਦੀ ਹੈ ਕਿਉਂਕਿ ਬਹੁਤ ਵੱਡੀ ਗਿਣਤੀ ਹੈ ਨਾ ਪੰਜਾਬ 'ਚ ਉਰੇ, ਪਰ ਸਾਰਿਆਂ ਨੇ ਇਸ ਘਟਨਾ ਤੇ ਰੋਸ ਪ੍ਰਗਟ ਕੀਤਾ ਹੈ।
ਹੂੰ। ਹੂੰ। ਜੀ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ। ਕੀਤਾ ਬਿਲਕੁਲ।
ਪਰ ਵਿਜੇ ਸਾਂਪਲਾ ਹੋਰਾਂ ਦੀ ਇਹ ਜਿਹੜੀ ਕਾਹਲੀ ਹੈ ਕਿ ਹਾਲੇ ਜਾਂਚ ਪੂਰੀ ਤੇ ਹੋਵੇ, ਮੁਕੰਮਲ ਤੇ ਹੋਵੇ, ਜਾਂਚ ਵੀ ਛੱਡੋ, ਹਾਲੇ ਪੁਲਿਸ ਦਾ ਅਧਿਕਾਰਤ ਕੋਈ ਬਿਆਨ ਹੀ ਨਹੀਂ ਸੀ ਆਇਆ
ਹੂੰ। ਜੀ। ਉਸ ਤੋਂ ਪਹਿਲਾਂ ਹੀ ਤੁਸੀਂ ਡਿਸੀਜ਼ਨ ਵੀ ਲੈ ਰਹੇ ਹੋ ਤੇ ਅੱਗੋਂ ਮੰਗ ਵੀ ਰਹੇ ਹੋ ਸਵਾਲ।
ਵੀ ਤੁਸੀਂ ਐਸਜੀਪੀਸੀ ਨਾਲ ਵੀ ਜੋ। ਹੁਣ ਐਸਜੀਪੀਸੀ ਕੀ ਆ ਸਰ? ਐਸਜੀਪੀਸੀ ਹੋਵੇ ਚਾਹੇ ਅਕਾਲੀ ਦਲ ਬਾਦਲ ਹੋਵੇ, ਇਹਦੀ ਜਿਹੜੀ ਅਗਵਾਈ ਉਹ ਕੌਣ ਕਰਦਾ?
ਹੂੰ।
ਉਹ ਕਰਦਾ ਜੱਟ ਭਾਈਚਾਰਾ।
ਜੀ। ਹੂੰ।
ਇਹ ਤੇ ਮੰਨਣਾ ਪਊ।
ਬਿਲਕੁਲ।
ਅਕਾਲੀ ਦਲ ਨੂੰ ਕੌਣ ਚਲਾ ਰਿਹਾ ਹੈ?
ਜੀ, ਅਕਾਲੀ ਦਲ ਤੇ ਭਾਵੇਂ ਐਸ ਜੀ ਪੀ ਸੀ, ਸਹੀ ਗੱਲ ਹੈ, ਬਿਲਕੁਲ।
ਮੋਹਰੀ ਮੋਹਰੀ ਭੂਮਿਕਾ 'ਚ ਜੱਟ ਨੇ, ਜੱਟ ਨੇ। ਤਾਂ ਫਿਰ ਇਹਨੂੰ ਉਸੇ ਲੜੀ 'ਚ, ਜੋ ਲੜੀ ਆਪਾਂ ਮਤਲਬ ਕਿ ਦੇਖਦੇ ਹਾਂ ਕਿ ਇੱਥੇ ਹਿੰਦੂ ਸਿੱਖ ਵਾਲੀ ਪੋਲਰਾਈਜੇਸ਼ਨ ਜਿਹੜੀ ਆ ਉਹ ਨਹੀਂ ਆਪਾਂ ਸੰਭਵ ਮੰਨਦੇ, ਪਰ ਉਹ ਲੜੀ ਪੂਰੇ ਭਾਰਤ 'ਚ ਤੁਰੀ ਆਉਂਦੀ ਆ, ਤੁਰੀ ਆਉਂਦੀ ਆ, ਤੁਰੀ ਆਉਂਦੀ, ਕੀ ਉਹਦਾ ਹਿੱਸਾ ਨਾ ਮੰਨਿਆ ਜਾਵੇ ਕਿ ਐਡੀ ਜਲਦੀ ਤੁਸੀਂ ਰਿਐਕਟ ਕਰ ਰਹੇ ਹੋ, ਕੋਈ ਜਾਂਚ ਨਹੀਂ, ਕੋਈ ਪੜਤਾਲ।
ਹੂੰ। ਜੀ। ਤੁਰੀ ਆਉਂਦੀ ਹੈ, ਬਿਲਕੁਲ। ਹੂੰ।
ਹਾਲਾਂਕਿ ਮੈਂ ਇਸ ਗੱਲ ਦੇ ਪੱਖ 'ਚ ਹਾਂ ਕਿ ਉਹਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ, ਜੇ ਉਹ ਮੈਂਟਲੀ ਠੀਕ ਠਾਕ ਆ ਤੇ ਉਸਨੇ ਇਹ ਮਤਲਬ ਕਿ ਪੂਰੇ ਹੋਸ਼ੋ ਹਵਾਸ ਦੇ ਵਿੱਚ ਇਹ ਕੰਮ ਕੀਤਾ, ਸਖਤ ਸਜ਼ਾ ਹੋਣੀ ਚਾਹੀਦੀ ਆ ਸਭ, ਪਰ ਇਹਦੇ ਤੇ ਰਾਜਨੀਤੀ ਨਾ ਹੋਵੇ।
ਹੂੰ। ਬਿਲਕੁਲ। ਹੂੰ ਹੂੰ। ਬਿਲਕੁਲ। ਜੀ। ਪਰ ਇਹਦੇ ਤੇ ਰਾਜਨੀਤੀ ਨਹੀਂ, ਔਰ ਇਹ ਪਾੜੇ ਵਾਲਾ ਬਿਲਕੁਲ ਬਿਆਨ ਸਟਾਰਟਿੰਗ ਦੇ ਵਿੱਚ ਹੀ ਨਹੀਂ ਆਉਣਾ ਚਾਹੀਦਾ ਜਦੋਂ ਤੱਕ ਕੋਈ ਜਾਂਚ ਨਹੀਂ ਹੁੰਦੀ।
ਸਟਾਰਟਿੰਗ ਦੇ ਵਿੱਚ ਹਾਂਜੀ ਤੁਸੀਂ ਵੇਟ ਕਰੋ, ਤੱਥ ਸਾਹਮਣੇ ਆਉਣ।
ਬਿਲਕੁਲ। ਹੂੰ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਉਸ ਨੂੰ ਭੇਜਿਆ ਕਿਸਨੇ ਹੈ। ਤੁਹਾਨੂੰ ਯਾਦ ਹੋਣਾ ਅੱਗੇ ਪਿੱਛੇ ਜੇ ਕੀ ਹੋਇਆ ਸੀਗਾ ਕਿ ਬਠਿੰਡੇ ਦੇ ਵਿੱਚ ਇੱਕ ਗੁਰੂ ਘਰ ਚੋਂ ਅਰਦਾਸ ਕਰ ਦਿੱਤੀ ਗਈ ਸੀ ਡੇਰੇਦਾਰ ਦੀ, ਡੇਰਾ ਮੁਖੀ ਦੀ।
ਹੂੰ। ਹੂੰ। ਜੀ।
ਉਸ ਤੋਂ ਬਾਅਦ ਵਿਵਾਦ ਬਹੁਤ ਭਖਿਆ। ਜਿਹੜੇ ਬੰਦੇ ਨੇ ਅਰਦਾਸ ਕੀਤੀ ਸੀ ਉਸ ਬਾਰੇ ਸਾਰਿਆਂ ਨੇ ਕਿਹਾ ਕਿ ਉਹ ਠੀਕ ਠਾਕ ਨਹੀਂ ਹੈ, ਪੂਰਨ ਤੌਰ ਤੇ ਠੀਕ ਠਾਕ ਨਹੀਂ ਹੈ।
ਹੂੰ। ਜੀ। ਹੂੰ ਹੂੰ।
ਪਰ ਉਹਦੇ ਵਿੱਚ ਵੀ ਇੱਕ ਭਾਰਤੀ ਜਨਤਾ ਪਾਰਟੀ ਦੇ ਲੋਕਲ ਲੀਡਰ ਦਾ ਨਾਂ ਆਇਆ ਸੀਗਾ।
ਹੂੰ।
ਇਸ ਤੋਂ ਪਹਿਲਾਂ ਕਿ ਉਹਨੂੰ ਕੋਈ ਵਲ ਫੇਰ ਪੈਂਦਾ, ਬਹੁਤ ਉਤਲੇ ਪੱਧਰ ਤੋਂ ਕੋਸ਼ਿਸ਼ਾਂ ਹੋਈਆਂ ਤੇ ਉਹ ਮਾਮਲਾ ਠੱਪ ਹੋ ਗਿਆ।
ਜੀ।
ਇਹ ਪੰਜਾਬ ਦੇ ਵਿੱਚ ਵਾਪਰਿਆ, ਬਠਿੰਡੇ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੈ।
ਬਿਲਕੁਲ ਬਿਲਕੁਲ, ਪਤਾ ਪਤਾ ਬਿਲਕੁਲ, ਮੇਰੇ ਵੀ ਧਿਆਨ 'ਚ ਹੈ ਜੀ। ਬਿਲਕੁਲ।
ਤੇ ਉਹ ਜਿਹੜੇ ਬੰਦੇ ਨੇ ਅਰਦਾਸ ਕੀਤੀ ਸੀ ਉਹ ਵੀ ਐਸਸੀ ਭਾਈਚਾਰੇ ਚੋਂ ਸੀ।
ਹੂੰ। ਉਹ ਤੇ ਇੱਥੇ ਵੀ ਹੁਣ ਦੇਖੋ, ਉਹ ਬੰਦੇ ਨੂੰ ਇੰਨਾ ਮੋਟੀਵੇਟ ਕਰਨ ਵਾਲਾ ਕੌਣ ਹੈ?
ਮਤਲਬ ਕਿ ਇਹ ਚੀਜ਼ਾਂ ਅਸੀਂ ਮਤਲਬ ਠੀਕ ਆ ਕਿ ਚਿੰਤਾਤੁਰ ਕਰ ਕਰਨ ਵਾਲੀਆਂ ਗੱਲਾਂ ਨੇ, ਪਰ ਇਹਨਾਂ ਨੂੰ ਆਪਾਂ ਮਤਲਬ ਕਿ ਇਦਾਂ ਲਾਈਟਲੀ ਨਹੀਂ ਲੈ ਸਕਦੇ ਜੇ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਦੇਖੀਏ।
ਬਿਲਕੁਲ। ਹੂੰ। ਜੀ ਜੀ ਜੀ। ਹੂੰ।
ਫਿਰ ਇੱਕ ਚੀਜ਼ ਹੋਰ ਵੀ ਆ, ਮੇਰੀ ਨਾ ਕਿਸੇ ਸੱਜਣ ਦੇ ਨਾਲ ਮੁਲਾਕਾਤ ਹੋਈ ਬਹੁਤ ਲੰਮੇ ਸਮੇਂ ਬਾਅਦ।
ਜੀ।
ਉਹਨਾਂ ਨੇ ਮੈਨੂੰ ਸਿਆਣ ਲਿਆ ਤੇ ਮੈਂ ਮਤਲਬ ਉਹਨਾਂ ਨੂੰ ਸਿਆਣ ਲਿਆ। ਦਾੜ੍ਹੀ ਹੁਣ ਬੱਗੀ ਹੋਈ ਪਈ ਸੀ ਉਹਨਾਂ ਦੀ, ਤੇ ਮੈਂ ਕਿਹਾ ਅੰਕਲ ਜੇ ਕਾਲਾ ਰੰਗ ਕਰ ਦਿੱਤਾ ਜਾਵੇ ਨਾ ਤੁਸੀਂ ਫਲਾਣੇ ਹੋ।
ਹੂੰ।
ਕਹਿੰਦਾ ਉਹ ਤੇਰਾ ਭਲਾ ਹੋ ਜਾਏ।
<laughs>
ਜਦ ਮੈਂ ਉਹਨਾਂ ਨੂੰ ਪੁੱਛਿਆ ਬੱਚਿਆਂ ਬਾਰੇ, ਕਿਉਂਕਿ ਬਹੁਤ ਕਲੋਜ਼ ਸਨ ਸਾਡੇ, ਕਿਸੇ ਟਾਈਮ ਮਤਲਬ ਕਿ ਮਿਲਦੇ ਹੁੰਦੇ ਸੀ, ਸਭ ਨੇ ਆਖਿਆ ਕਿ ਖੈਰ ਸੱਲਾ ਹੈ ਜੀ, ਮਤਲਬ ਬੱਚੇ ਸੈੱਟ ਨੇ ਸਭ ਕੁਛ।
ਹੂੰ। ਜੀ ਜੀ। ਹੂੰ।
ਤੇ ਮੈਂ ਕਿਹਾ ਤੁਸੀਂ ਕੀ ਕਰਦੇ ਹੋ ਅੱਜ ਕੱਲ੍ਹ?
ਹੂੰ।
ਤਾਂ ਉਹਨਾਂ ਕਿਹਾ ਕਿ ਮੈਂ ਅੱਜ ਕੱਲ੍ਹ ਸਮਾਜ ਸੇਵਾ ਕਰਦਾ, ਰਾਜਨੀਤੀ ਵੀ ਕਰਦਾ। ਤੇ ਮੈਂ ਕਿਹਾ ਸਰ ਉਹ ਰਾਜਨੀਤਿਕ ਧਿਰ ਕਿਹੜੀ ਹੈ? ਤਾਂ ਜਦ ਉਹਨਾਂ ਨੇ ਦੱਸਿਆ ਕਿ ਮੈਂ ਇਸ ਵੇਲੇ ਐਸਸੀ ਮੋਰਚੇ ਦਾ ਕਾਰਕੁਨ ਜਾਂ ਅਹੁਦੇਦਾਰ ਹਾਂ।
ਜੀ। ਹੂੰ। ਜੀ।
ਤੇ ਮੈਂ ਹੈਰਾਨ ਰਹਿ ਗਿਆ ਕਿ ਜਿਸ ਪਿੰਡ ਤੋਂ ਬਿਲੋਂਗ ਕਰਦੇ ਨੇ ਉਸ ਪਿੰਡ 'ਚ ਕਦੇ ਭਾਜਪਾ ਦੀ ਇੱਕ ਵੀ ਵੋਟ ਨਹੀਂ ਸੀ।
ਹੂੰ। ਕਿਆ ਬਾਤ।
ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਨੈਟਵਰਕ ਉਸਰਦੇ ਪਏ ਨੇ।
ਤੇ ਹੁਣ ਤੇ ਹੁਣ ਜੀ ਜੀ।
ਹਾਲਾਂਕਿ ਕੋਸ਼ਿਸ਼ਾਂ ਕਰਨ ਦਾ ਸਭ ਨੂੰ ਹੱਕ ਹੈ ਜੀ,
ਹੂੰ।
ਇਹਦੇ 'ਚ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ।
ਪਰ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਕਿ ਪਿਛਲੇ ਕਾਫੀ ਟਾਈਮ ਤੋਂ ਕਿ ਗਰਾਊਂਡ ਤਿਆਰ ਹੋ ਰਿਹਾ ਹੈ ਨਾ, ਇਹ ਇਹ ਉਸ ਚੀਜ਼ ਦਾ ਹੀ ਪ੍ਰਮਾਣ ਕਹਿ ਸਕਦੇ ਹਾਂ।
ਗਰਾਊਂਡ ਤੇ ਤਿਆਰ ਹੋ ਰਿਹਾ, ਇਹਦੇ ਵਿੱਚ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ।
ਹੂੰ।
ਉਹ ਤੇ ਕੌਨਫੀਡੈਂਟ ਨੇ। ਹਾਲਾਂਕਿ ਮੈਂ ਐਡਾ ਸੌਖਾ ਰਸਤਾ ਮੰਨਦਾ ਨਹੀਂ ਹੈ ਭਾਜਪਾ ਦਾ ਕਿ ਬਹੁਤ ਇਹਨਾਂ ਵਾਸਤੇ ਰੈੱਡ ਕਾਰਪੇਟ ਵਿਸ਼ਾ ਹੈ, ਕਿਉਂਕਿ ਇੱਥੇ ਵੀ ਫਿਰ ਉਹੀ ਆਏਗਾ ਨਾ ਕਿ ਵੋਟ ਸ਼ੇਅਰ ਦੇ ਦਮ ਤੇ ਤੁਸੀਂ ਇਹ ਕਹਿੰਦੇ ਨੇ।
ਜੀ। ਹੂੰ।
ਮੇਰੀ ਬਹੁਤ ਵੱਡੇ ਇੱਕ ਜੋ ਅਮਿਤ ਸ਼ਾਹ ਦੇ ਨਾਲ ਬਹਿੰਦੇ ਉੱਠਦੇ ਆ, ਉਹਨਾਂ ਦੇ ਨਾਲ ਇੱਕ ਦਿਨ ਗੱਲਬਾਤ ਹੋ ਰਹੀ ਸੀਗੀ, ਇਹਨਾਂ ਦੇ ਬੰਦੇ ਦੇ ਨਾਲ ਗੱਲਬਾਤ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਕਰਨੀ ਸੀਗੀ ਤੇ ਉਹ ਗੱਲ ਚੱਲ ਪਈ ਪੰਜਾਬ ਦੇ ਸੰਦਰਭ 'ਚ।
ਹੂੰ। ਜੀ ਜੀ। ਹੂੰ ਹੂੰ।
ਤਾਂ ਉਹ ਪਤਾ ਕੀ ਕਹਿ ਰਹੇ ਸੀ? ਉਹ ਕਹਿੰਦੇ ਜੀ ਮਿੰਟੂ ਤੂੰ ਲਿਖ ਕੇ ਰੱਖ ਲੈ ਬਾਈ,
ਹੂੰ।
ਅਸੀਂ ਇੱਥੇ ਸਰਕਾਰ ਬਣਾਵਾਂਗੇ। ਮੈਂ ਕਿਹਾ ਜੀ ਕਿੱਦਾਂ?
ਹੂੰ।
ਤੁਹਾਨੂੰ ਤੇ ਮੈਂ ਕਿਹਾ ਤੁਹਾਨੂੰ ਦਸ ਪੰਦਰਾਂ ਸੀਟਾਂ ਆ ਜਾਣ ਤੇ ਬਹੁਤ ਆ, ਇਕੱਲੇ ਵੋਟ ਸ਼ੇਅਰ ਤੇ ਕਿਵੇਂ ਜਿੱਤ ਲਓਗੇ ਤੁਸੀਂ ਬਾਈ?
ਜੀ। ਹੂੰ ਹੂੰ।
ਵੋਟ ਸ਼ੇਅਰ ਤੇ ਕਿੱਦਾਂ?
ਆਹੋ।
ਵੋਟ ਸ਼ੇਅਰ ਤੁਹਾਡਾ ਅਠਾਰਾਂ ਹੈ, ਵਧਾ ਕੇ ਵੀਹ ਕਰ ਲਓ, ਜੇ ਸੀਟਾਂ ਹੀ ਨਹੀਂ ਆਈਆਂ ਤੇ ਕੀ ਕਰੋਗੇ?
ਹੂੰ। ਜੀ, ਬਿਲਕੁਲ।
ਉਹ ਕਹਿੰਦੇ ਨਹੀਂ ਜੀ, ਵੋਟ ਸ਼ੇਅਰ ਵੀ ਵਧੇਗਾ ਤੇ ਫਿਰ ਨਾਲ ਸੀਟਾਂ ਵੀ ਆਉਣਗੀਆਂ।
ਹੂੰ।
ਅਸੀਂ ਸਰਕਾਰ ਇਹ ਨਹੀਂ ਕਹਿੰਦੇ ਕਿ ਅਸੀਂ ਬਣਾਵਾਂਗੇ ਖੁਦ ਆਪਣੇ ਦਮ ਤੇ, ਅਸੀਂ ਸਰਕਾਰ ਬਣਾਵਾਂਗੇ, ਮਤਲਬ ਕਿ ਸਹਿਯੋਗ ਦੇ ਕੇ।
ਹੂੰ। ਹੂੰ।
ਵੀ ਇਹੋ ਜਿਹੇ ਉਹ ਸੁਪਨੇ ਪਾਲ ਰਹੇ ਨੇ।
ਕਿਆ ਬਾਤ। ਉਹ ਜੇ ਅਗਲੇ ਕੋਲ ਇੰਨੀ ਕੁ ਯੂਨਿਟੀ ਹੋ ਗਈ ਹੈ।
ਮੈਂ ਕਿਹਾ ਜੀ ਬਣਾਓ ਸਾ ਜੰਮ ਜੰਮ ਕੇ, ਤੁਹਾਨੂੰ ਵੀ ਸੁਪਨੇ ਲੈਣ ਦਾ ਹੱਕ ਆ ਦੂਜਿਆਂ ਵਾਂਗੂ। ਤਾਂ ਮਤਲਬ ਕਿ ਆਹ ਕੁਛ ਚੱਲ ਵੀ ਰਿਹਾ ਜੀ। ਤਾਂ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਪੰਜਾਬ ਦੀ ਧਰਤੀ ਤੇ।
ਹੂੰ ਹੂੰ ਹੂੰ।
ਇਸ ਤਰ੍ਹਾਂ ਦਾ ਜਿਹੜਾ ਕੋਈ ਐਕਸ਼ਨ ਹੈ ਉਹਦੀ ਨਿੰਦਿਆ ਸਭ ਨੂੰ ਕਰਨੀ ਚਾਹੀਦੀ ਹੈ, ਨਿੰਦਿਆ ਸਭ ਨੂੰ ਕਰਨੀ ਚਾਹੀਦੀ ਹੈ।
ਹੂੰ ਹੂੰ। ਕਰਨੀ ਚਾਹੀਦੀ ਬਿਲਕੁਲ, ਪਰ ਪਰ ਤਥਾਤਮਕ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਾ, ਉਸ ਤੇ ਵੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਘੱਟੋ ਘੱਟ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਖੈਰ ਮਿੰਟੂ ਜੀ, ਕਾਫੀ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਨਾਲ ਨਾਲ ਗੁਜ਼ਾਰਿਸ਼, ਪ੍ਰੋਗਰਾਮ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ। ਬੁੱਟਰ ਸਾਹਿਬ ਕਹਿ ਰਹੇ ਨੇ ਕਿ ਮੈਂ ਦੇਖਿਆ ਯਾਰ ਉਸ ਬੰਦੇ ਦਾ, ਕਹਿੰਦੇ ਉਸ ਬੰਦੇ ਨੂੰ ਡਰ ਨਹੀਂ ਕਿਸੇ ਦਾ।
ਹਾਂ ਬਿਲਕੁਲ, ਬੜੀ ਦੀਦਾ ਦਲੇਰੀ ਦੇ ਨਾਲ ਉਹਨੇ ਇਸ ਕੰਮ ਨੂੰ ਅੰਜਾਮ ਦਿੱਤਾ।
ਤੇ ਹਾਂ,
ਤਾਂ ਮੈਨੂੰ ਇਹ ਲੱਗਦਾ ਕਿ ਉਸਨੇ ਜਾਣ ਬੁੱਝ ਕੇ ਐ ਹੋਸ਼ੋ ਹਵਾਸ ਚ ਕੀਤਾ।
ਬਿਲਕੁਲ, ਪੌੜੀ ਪੂੜੀ ਚੱਕੇ ਤੋਂ ਤਾਂ ਐਂ ਲੱਗਦਾ ਸੋਚੇ ਸਮਝੇ ਤਰੀਕੇ ਨਾਲ। ਹੂੰ ਹੂੰ।
ਹੁਣ ਜਾਂਚ ਇਸ ਗੱਲ ਦੀ ਹੋਣੀ ਚਾਹੀਦੀ ਆ ਕਿ ਬਈ ਉਹਦੇ ਤੋਂ ਕਰਵਾਇਆ ਗਿਆ, ਕਿਉਂਕਿ ਐਸਸੀ ਭਾਈਚਾਰੇ ਦਾ ਬੰਦਾ ਉਹ ਕਰਵਾਇਆ, ਕਰਵਾਉਣ ਵਾਲੇ ਹੈਨ ਕੌਣ?
ਜੀ ਬਿਲਕੁਲ। ਹੂੰ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਸਰ, ਮੈਂ ਅੱਗੇ ਵੀ ਕਿਹਾ, ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ
ਹੂੰ।
ਸਰ ਇਹੋ ਜਿਹੇ ਮਾਮਲਿਆਂ ਦਾ ਉਹੀ ਹੋਏਗਾ ਜੋ ਉਤਲੇ ਚਾਹੁੰਦੇ ਆ। ਇਹ ਗੱਲ ਤੁਸੀਂ ਨੋਟ ਕਰ ਲਿਓ, ਮੈਂ ਤੁਹਾਨੂੰ।
ਬਿਲਕੁਲ, ਇਹ ਗੱਲ ਆਪਾਂ ਕਿਤੇ ਬਾਹਰ ਬੈਠੇ ਵੀ ਕਰ ਰਹੇ ਸੀਗੇ।